ਆਹ ਵੇਖ ਲਵੋ ਜੀ ਤੁਸੀਂ ਆਪ ਖੁਦ ਹੀ ਨਗਰ ਕੌਂਸਲ ਦਾ ਕੀ ਹਾਲ ਹੈ। ਮੀਂਹ ਪੈਂਦਾ ਥੋੜ੍ਹਾ ਜਿਹਾ, ਨਾਲ ਦੀ ਨਾਲ ਹੀ ਨਗਰ ਕੌਂਸਲ ਖੁਦ ਡੁੱਬ ਜਾਂਦਾ ਹੈ। ਕਿ ਜਿਹੜਾ ਰਾਮਪੁਰਾ ਦੇ ਲੋਕਾਂ ਨੂੰ ਜਿਹਨੇ ਮੁਸ਼ਕਲਾਂ ਜਿਹਦੀਆਂ ਹੱਲ ਕਰ ਸਕਦਾ ਨਗਰ ਕੌਂਸਲ, ਕਿ ਸੀਵਰੇਜ ਦਾ ਪਾਣੀ, ਹੋਰ ਜਿਹੜੀ ਪਾਣੀ ਦੀ ਦਿੱਕਤ ਆਉਂਦੀ ਹੈ, ਲੋਕਾਂ ਨੂੰ ਗੰਦੇ ਪਾਣੀ ਦੀ ਦਿੱਕਤ ਆਉਂਦੀ ਹੈ, ਉਸ ਤੋਂ ਨਿਜਾਤ ਦਿਵਾਉਂਦਾ, ਪਰ ਖੁਦ ਨਗਰ ਕੌਂਸਲ ਆਪ ਨਹੀਂ ਕਿਤੇ ਪਾਸੇ ਪਾਣੀ ਕੱਢ ਸਕਦਾ। ਗਲੀ ਮੁਹੱਲਿਆਂ ਦਾ ਜਾਂ ਗਲੀ ਹੋਰ ਲੋਕ ਗਲੀ ਮੁਹੱਲਿਆਂ ਦੇ ਜਿਹੜੇ ਹੋਰ ਕੰਮ ਨੇ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ, ਉਹ ਕਿੱਥੋਂ ਜਲਦੀ ਸਾਫ਼ ਹੋ ਜਾਣਗੇ ਜਿਹੜੀ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ। ਨਗਰ ਕੌਂਸਲ ਆਪ ਹੀ ਦੇਖੋ ਪਹਿਲਾਂ ਤੁਸੀਂ ਮੁਸ਼ਕਲ ਦੇ ਵਿੱਚ ਰਹਿੰਦਾ ਕਿ ਜਦੋਂ ਵੀ ਮੀਂਹ ਆਉਂਦਾ, ਪਹਿਲਾਂ ਖੁਦ ਨਗਰ ਕੌਂਸਲ ਆਪ ਡੁੱਬਣ ਦੀ ਕਗਾਰ 'ਤੇ ਆ ਜਾਂਦਾ ਅਤੇ ਲੋਕਾਂ ਨੂੰ ਫਿਰ ਮੁਸ਼ਕਲਾਂ ਆਉਂਦੀਆਂ। ਜਦੋਂ ਪਾਰਟੀ ਬਦਲੀ ਹੁੰਦੀ ਹੈ, ਜਦੋਂ ਆਮ ਆਦਮੀ ਪਾਰਟੀ ਨਹੀਂ ਸੀ ਤਾਂ ਉਦੋਂ ਇਲਜ਼ਾਮ ਲਗਾਏ ਜਾਂਦੇ ਸੀ ਕਿ ਨਗਰ ਕੌਂਸਲ ਨੂੰ ਪਹਿਲਾਂ ਖੁਦ ਨੂੰ ਉੱਚਾ ਹੋਣਾ ਚਾਹੀਦਾ, ਲੋਕਾਂ ਦੇ ਕੰਮ ਫੇਰ ਆਉਣਗੇ, ਪਹਿਲਾਂ ਆਪ ਦਾ ਬਚਾਅ ਕਰਨਾ ਚਾਹੀਦਾ ਇਹਨਾਂ ਨੂੰ। ਅਤੇ ਹੁਣ ਜਦੋਂ ਆਪ ਦੀ ਸਰਕਾਰ ਹੈਗੀ ਆ ਤਾਂ ਇਹਨਾਂ ਤੋਂ ਵੀ ਉਹ ਕੰਮ ਆ ਜਿਹੜਾ ਸਿਰੇ ਨਹੀਂ ਚੜ੍ਹਿਆ। ਅਖਬਾਰਾਂ ਦੇ ਵਿੱਚ ਖਬਰਾਂ ਲਵਾਉਣੀਆਂ ਚੰਗੀਆਂ ਲੱਗਦੀਆਂ ਨੇ ਕਿ ਆਪਦਾ ਸੈਰ ਸਪਾਟੇ 'ਤੇ ਜਾਂਦੇ ਹਾਂ ਜਾਂ 10 ਕੌਂਸਲਰ ਕਿਤੇ ਪਾਸੇ ਇਕੱਠੇ ਹੁੰਦੇ ਨੇ, ਉਹ ਫੋਟੋ ਖਿੱਚ ਕੇ ਪ੍ਰੈਸ ਦੇ ਵਿੱਚ ਭੇਜੀ ਜਾਂਦੀ ਹੈ, ਜਿਹੜੇ ਇਹਨਾਂ ਦੇ ਆਪਦੇ ਹੈਗੇ ਨੇ ਪ੍ਰੈਸ ਵਾਲੇ ਬੰਦੇ, ਉਹਨਾਂ ਨੂੰ ਭੇਜੀ ਜਾਂਦੀ ਹੈ ਕਿ ਆਹ ਫੋਟੋ ਲਾ ਦਿਓ ਜੀ ਅੱਜ, ਕਿ ਇਹ ਲੋਕ ਇੰਨੇ ਕੁ ਨਾਲ ਜਾਗਰੂਕ ਰਹਿਣਗੇ ਕਿ ਹਾਂਜੀ ਕੌਂਸਲਰ ਆ ਜਿਹੜੇ ਬਹੁਤ ਵਧੀਆ ਕੰਮ ਕਰਾ ਰਹੇ ਨੇ। ਪਰ ਲੋਕ ਜਾਣਦੇ ਨੇ ਕਿੰਨਾ ਕੁ ਕੰਮ ਆ ਜਿਹੜਾ ਰਾਮਪੁਰਾ ਫੂਲ ਦੇ ਵਿੱਚ ਹੋ ਰਿਹਾ। ਇੱਕ ਹੋਰ ਬੇਨਤੀ ਆ, ਰਾਮਪੁਰਾ ਫੂਲ ਦੇ ਵਸਨੀਕ ਗਲੀ ਮੁਹੱਲਿਆਂ ਵਾਲੇ ਜ਼ਰੂਰ ਦੱਸ ਦੇਣ ਤੁਹਾਡੇ ਮੁਹੱਲੇ ਗਲੀ ਦੇ ਵਿੱਚ ਸੀਵਰੇਜ ਦੀ ਪਾਣੀ ਕਿੰਨੀ ਦਿੱਕਤ ਆ ਜਿਹੜੀ ਕਿੰਨੇ ਕੁ ਰਹਿੰਦੀ ਹੈ। ਦੂਜਾ ਗੰਦੇ ਪਾਣੀ ਦੀ ਟੂਟੀਆਂ ਰਾਹੀਂ ਜਿਹੜਾ ਗੰਦਾ ਪਾਣੀ ਆਉਂਦਾ ਹੈ, ਹਫ਼ਤਾ 10 ਦਿਨ ਨਹੀਂ ਪੈਂਦੇ, ਉਹਦੀ ਦਿੱਕਤ ਕਿੰਨੀ ਕੁ ਰਹਿੰਦੀ ਹੈ, ਉਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਆਪਦਾ ਗਲੀ ਮੁਹੱਲਾ ਜ਼ਰੂਰ ਐਡ ਕਰ ਕਮੈਂਟ ਜ਼ਰੂਰ ਕਰ ਦਿਓ, ਤਾਂ ਜੋ ਇਹਨਾਂ ਨੂੰ ਪਤਾ ਲੱਗੇ। ਕਿਉਂ ਅਖਬਾਰਾਂ ਦੇ ਵਿੱਚ ਖਬਰਾਂ ਲਵਾਉਣ ਨੂੰ ਬਹੁਤ ਅੱਗੇ ਨੇ ਕਿ ਕੰਮ ਕਰ ਰਹੇ ਆ, ਕਿ ਲੋਕਾਂ ਦੇ ਨਾਲ ਮੈਸੇਜ ਮਿਲਦਾ ਰਹਿੰਦਾ ਹੈ, ਫਿਰ ਸੋਸ਼ਲ ਮੀਡੀਆ 'ਤੇ ਉਹ ਫੋਟੋਆਂ ਪੈ ਜਾਂਦੀਆਂ ਕਿ ਭਾਈ ਧਿਆਨ ਰੱਖਿਆ ਇਹਨਾਂ ਨੇ, ਸਫਾਈ ਸੇਵਕਾਂ ਦੇ ਨਾਲ ਗੱਲਬਾਤ ਕੀਤੀ ਗਲੀ ਮੁਹੱਲਿਆਂ ਦੇ, ਉਹ ਵੀ ਜਿਹੜੇ ਇਹਨਾਂ ਦੇ ਆਪਦੇ ਜਿਹੜੇ ਜਾਣ ਪਛਾਣ ਵਾਲੇ ਨੇ, ਜਿਹੜੇ ਛਿੱਟੇ ਮਾਰਦੇ ਨੇ, ਜਿਨ੍ਹਾਂ ਨਾਲ ਬਾਹਲੀ ਵੱਡੀ ਲਿਹਾਜ਼ ਹੈ, ਉਹਨਾਂ ਦੇ ਕੋਲ ਹੀ ਸਿਰਫ ਜਾਂਦੇ ਨੇ। ਅਦਰ ਹੋਰ ਕਿਸੇ ਵੀ ਗਲੀ ਮੁਹੱਲੇ ਦੇ ਜੇ ਆਪਾਂ ਕਹਿ ਦਈਏ ਏਰੀਆ ਜੇ ਕਹਿ ਦਈਏ, ਫਿਰ ਉਹ ਇਲਜ਼ਾਮ ਲੱਗਣ ਵਾਲੀ ਗੱਲ ਹੋ ਜੂ ਕਿ ਇਸ ਤਰ੍ਹਾਂ ਦੇ ਏਰੀਏ ਹੈਗੇ ਨੇ ਜਿੱਧਰ ਹਜੇ ਤੱਕ ਮੂੰਹ ਵੀ ਨਹੀਂ ਜਾ ਕੇ ਇਹਨਾਂ ਨੇ ਦਿਖਾਇਆ ਕਿ ਆਹ ਏਰੀਏ ਦੇ ਵਿੱਚ ਕਿੰਨੀ ਦਿੱਕਤ ਲੋਕਾਂ ਨੂੰ ਆ ਰਹੀ ਹੈ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਸੀਂ ਤੁਹਾਡੇ ਗਲੀ ਮੁਹੱਲਿਆਂ ਦੇ ਵਿੱਚ ਕਿੰਨੇ ਨੰਬਰ ਵਾਰਡ ਜਾਂ ਗਲੀ ਦੇ ਵਿੱਚ ਗੰਦਾ ਪਾਣੀ ਵਾਰ-ਵਾਰ ਆਉਂਦਾ ਹੈ, ਸੀਵਰੇਜ ਦਾ ਪਾਣੀ ਖੜ੍ਹ ਜਾਂਦਾ, ਓਵਰਫਲੋ ਹੋ ਜਾਂਦਾ ਹੈ, ਕਿੰਨੇ ਵਾਰ ਸ਼ਿਕਾਇਤਾਂ ਕਰਤੀਆਂ ਕਿ ਹਜੇ ਤੱਕ ਹੱਲ ਨਹੀਂ ਹੋਇਆ, ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ।